ਸੋਲਾਂ ਮਈ ਸਤਾਰਾਂ ਸੌ ਛਿਆਹਠ ਈਸਵੀ ਨੂੰ ਸਿੱਖਾਂ ਨੇ Delhi ਦੇ ਇਲਾਕੇ ਪਹਾੜ ਗੰਜ ਦੇ ਉੱਤੇ ਕਬਜ਼ਾ ਕੀਤਾ। ਆਓ ਇਹ ਸਾਰਾ ਇਤਿਹਾਸ ਜਾਣਨ ਤੋਂ ਪਹਿਲਾਂ ਇੱਕ ਵਾਰੀ ਦੋਵੇਂ ਹੱਥ ਜੋੜ ਫਤਿਹ ਬੁਲਾ ਦਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਸਿੱਖਾਂ ਦੀ ਬਹਾਦਰੀ ਦੀ ਗੱਲ ਕਰਦੇ ਹਾਂ ਨਾ, ਤੇ ਸਾਡੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਆ ਜਦੋਂ ਸਿੱਖਾਂ ਦੀ ਬਹਾਦਰੀ ਦੀ ਇਹਨਾਂ ਕੰਨਾਂ ਦੇ ਨਾਲ ਆਪਾਂ ਗੱਲ ਸੁਣਦੇ ਆ, ਕਿਉਂਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ ਸੀ ਨਾ ਕਿ ਸਵਾ ਲੱਖ ਸੇ ਏਕ ਲੜਾਊ, ਚਿੜੀਓ ਕੇ ਸੰਗ ਬਾਜ ਲੜਾਊ, ਤਬੇ ਗੋਬਿੰਦ ਸਿੰਘ ਨਾਮ ਕਹਾਉ। ਉਹ ਸਿੱਖਾਂ ਦੇ ਅੰਦਰ ਕਿਤੇ ਨਾ ਕਿਤੇ ਉਹ ਸਤਿਗੁਰੂ ਜੀ ਦੇ ਬੋਲ ਸਾਨੂੰ ਦੇਖਣ ਨੂੰ ਮਿਲੇ ਹੈ। ਸਿੱਖਾਂ ਦੇ ਅੰਦਰ ਲੜਨ ਦਾ, ਮਰਨ ਦਾ ਇੱਕ ਜਜ਼ਬਾ ਹੁੰਦਾ ਸੀਗਾ। ਸਿੱਖ ਲੜਨ ਨੂੰ ਵੀ ਤਿਆਰ ਰਹਿੰਦੇ ਸੀਗੇ ਤੇ ਸਿੱਖ ਮਰਨ ਨੂੰ ਵੀ ਤਿਆਰ ਰਹਿੰਦੇ ਸੀਗੇ। ਜਦੋਂ ਇਹਨਾਂ ਨੇ ਜੰਗੇ ਮੈਦਾਨ ਵਿੱਚ ਜਾਣਾ, ਉਦੋਂ ਇਹਨਾਂ ਦੇ ਮਨ ਵਿੱਚ ਇਹ ਪੰਕਤੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਕਿ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦੁਆਰ। ਇਹਨਾਂ ਦੇ ਅੰਦਰ ਇੱਕ ਜਜ਼ਬਾ ਹੁੰਦਾ ਸੀਗਾ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਹਨਾਂ ਦੇ ਅੰਦਰ ਇੱਕ ਚਾਅ ਹੁੰਦਾ ਸੀਗਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਹੁਣ ਇੱਕ ਫੌਜ ਉਹ ਫੌਜ ਆ ਜਿਹੜੀ ਤਨਖਾਹ ਲੈ ਕੇ ਲੜ ਰਹੀ ਹੈ, ਤੇ ਗੁਰੂ ਕਲਗੀਧਰ ਪਾਤਸ਼ਾਹ ਜਿਹੜੇ ਜਿਹੜੇ ਸਿੱਖ ਸੀਗੇ ਉਹ ਤਨਖਾਹਾਂ ਵਾਲੇ ਨਹੀਂ ਸੀਗੇ, ਉਹ ਪਿਆਰ ਵਾਲੇ ਸੀਗੇ। ਆਪਣੀ ਕੌਮ ਦੇ ਲਈ ਮਰ ਮਿਟਣਾ, ਆਪਣੀ ਕੌਮ ਦੇ ਲਈ ਲੜਨਾ, ਆਪਣੀ ਕੌਮ ਦੇ ਲਈ ਸ਼ਹੀਦੀ ਪਾ ਜਾਣੀ, ਇਹਨਾਂ ਦੇ ਅੰਦਰ ਇੱਕ ਚਾਅ ਹੁੰਦਾ ਸੀਗਾ। ਬੇਅੰਤ ਇਲਾਕੇ ਸਿੱਖਾਂ ਨੇ ਜਿੱਤ ਲਏ, ਬੇਅੰਤ ਇਲਾਕਿਆਂ ਦੇ ਉੱਤੇ ਸਿੱਖਾਂ ਨੇ ਆਪਣਾ ਖਾਲਸਾਈ ਪਰਚਮ ਲਹਿਰਾਇਆ। ਆਲੇ ਦੁਆਲੇ ਦੇ ਜਿੰਨੇ ਇਲਾਕੇ ਸੀਗੇ ਸਿੱਖਾਂ ਨੇ ਆਪਣੇ ਕਬਜ਼ੇ ਵਿੱਚ ਕਰ ਲਏ। ਹੁਣ ਸਿੱਖਾਂ ਦਾ ਸਾਹਮਣੇ ਇੱਕ ਨਿਸ਼ਾਨਾ ਸੀਗਾ ਕਿ ਅਸੀਂ Delhi ਨੂੰ ਜਿੱਤਣਾ ਹੈ। ਜਦੋਂ ਅਸੀਂ ਇਤਿਹਾਸ ਦੇ ਵਰਕੇ ਪੜ੍ਹਦੇ ਆ ਨਾ ਜੀ, ਸਿੱਖਾਂ ਦੇ ਅੰਦਰ ਇੰਨੀ ਦਲੇਰੀ ਸੀ ਕਿ ਸਿੱਖ ਇਹ ਗੱਲ ਆਖਦਾ ਹੁੰਦਾ ਸੀਗਾ ਕਿ Delhi ਨੂੰ ਜਿੱਤ ਲਿਆ, ਬਿੱਲੀ ਨੂੰ ਮਾਰ ਲਿਆ, ਇਹ ਦੋਨੇ ਚੀਜ਼ਾਂ ਬਰਾਬਰ ਹੈ।
ਜਿੰਨਾ ਸੌਖੇ ਤਰੀਕੇ ਦੇ ਨਾਲ ਅਸੀਂ ਬਿੱਲੀ ਨੂੰ ਮਾਰ ਦਈਏ ਨਾ, ਇੰਨੇ ਹੀ ਸੌਖੇ ਤਰੀਕੇ ਦੇ ਨਾਲ ਅਸੀਂ Delhi ਨੂੰ ਜਿੱਤ ਸਕਦੇ ਹਾਂ। ਗੁਰੂ ਪਾਤਸ਼ਾਹ ਜੀ ਦੇ ਥਾਪੜਾ ਲੈ ਕੇ ਹੋਏ ਤੁਰੇ ਹੋਏ ਸਿੱਖ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਚੜ੍ਹਤ ਸਿੰਘ ਸ਼ੁਕਰਚੱਕੀਆ, ਨਵਾਬ ਕਪੂਰ ਸਿੰਘ ਵਰਗੇ, ਜਾਂ ਅਗਾਂਹ ਜਾ ਕੇ ਗੁਰੂ ਕੇ ਸਿੱਖ ਆਉਣੇ ਆ ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਏ ਵਰਗੇ, ਇਹ ਐਸੇ ਯੋਧੇ ਸਨ, ਐਸੇ ਚੜ੍ਹਦੀ ਕਲਾ ਵਾਲੇ ਸਿੱਖ ਸਨ ਜਿਨ੍ਹਾਂ ਨੂੰ ਮੌਤ ਦਾ ਕੋਈ ਖੌਫ ਨਹੀਂ ਸੀ, ਕੋਈ ਡਰ ਨਹੀਂ ਸੀ। ਸਿਰਫ ਇਹਨਾਂ ਦੇ ਅੰਦਰ ਇੱਕ ਜਜ਼ਬਾ ਹੁੰਦਾ ਸੀ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਦੁਸ਼ਮਣ ਦੇ ਉੱਤੇ ਫਤਿਹ ਹਾਸਲ ਕਰਨੀ ਹੈ, ਬੇਸ਼ੱਕ ਅਸੀਂ ਸ਼ਹੀਦੀ ਦਾ ਜਾਮ ਪੀ ਜਾਈਏ। ਅੱਜ ਦੇ ਦਿਨ ਸੋਲਾਂ ਮਈ ਸਤਾਰਾਂ ਸੌ ਛਿਆਹਠ ਈਸਵੀ ਨੂੰ ਸਿੱਖਾਂ ਨੇ Delhi ਦੇ ਪਹਾੜਗੰਜ ਇਲਾਕੇ ਦੇ ਉੱਤੇ ਕਬਜ਼ਾ ਕੀਤਾ, ਹਮਲਾ ਕੀਤਾ। ਹਮਲਾ ਕਰਕੇ ਇਹਨਾਂ ਨੇ ਕਬਜ਼ਾ ਕੀਤਾ। ਇਸ ਇਲਾਕੇ ਦੇ ਵਿੱਚ ਜਿਹੜੇ ਸੀਗੇ ਬਹੁਤ ਅਮੀਰ ਤੇ ਜਿਹੜੇ ਸਰਕਾਰੀ ਹਾਕਮ ਸੀਗੇ ਉਹ ਰਹਿੰਦੇ ਹੁੰਦੇ ਸੀਗੇ। ਜਦੋਂ ਸਿੱਖਾਂ ਨੇ ਇਹਨਾਂ ਦੇ ਇਲਾਕੇ ਦੇ ਉੱਤੇ ਕਬਜ਼ਾ ਕੀਤਾ, ਫਿਰ ਸਿੱਖਾਂ ਨੇ ਇਹਨਾਂ ਨੂੰ ਥੋੜਾ ਹਲਕਾ ਵੀ ਕੀਤਾ। ਇਹਨਾਂ ਦਾ ਮਾਲ, ਇਹਨਾਂ ਦਾ ਸੋਨਾ ਚਾਂਦੀ ਸਿੱਖ ਆਪਣੇ ਨਾਲ ਲੈ ਗਏ। ਜੋ ਇਹਨਾਂ ਕੋਲ ਹਥਿਆਰ ਸੀਗੇ ਸਿੱਖਾਂ ਨੇ ਉਹ ਵੀ ਲੁੱਟੇ। ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਸਿੱਖਾਂ ਨੇ ਕਦੇ ਵੀ Delhi ਦੇ ਉੱਤੇ ਇਹ ਸੋਚ ਕੇ ਹਮਲਾ ਨਹੀਂ ਕੀਤਾ ਕਿ ਅਸੀਂ Delhi ਦੇ ਉੱਤੇ ਰਾਜ ਕਰਨਾ ਆ ਜਾਂ ਇੱਥੇ ਆਪਣਾ ਸਿੰਘਾਸਨ ਲਾਉਣਾ ਆ। ਸਿੱਖ Delhi ਨੂੰ ਲੁੱਟਦੇ ਤੇ ਲੁੱਟ ਕੇ ਵਾਪਸ ਆ ਜਾਂਦੇ। ਇਹ ਸਿੱਖਾਂ ਦਾ ਮੰਨਣਾ ਇਹ ਸੀ ਕਿ Delhi ਦੇ ਉੱਤੇ ਅਸੀਂ ਰਾਜ ਨਹੀਂ ਕਰਨਾ, ਸਿਰਫ Delhi ਸਰਕਾਰ ਦੇ ਅੰਦਰ ਇੱਕ ਖੌਫ ਪੈਦਾ ਕਰਕੇ ਰੱਖਣਾ ਆ ਕਿ ਜੇ ਤੁਸੀਂ ਕੱਲ੍ਹ ਸਾਡੇ ਨਾਲ ਫੇਰ ਕੋਈ ਵਧੀਕੀ ਕੀਤੀ, ਅਸੀਂ ਫੇਰ ਆਵਾਂਗੇ ਤੇ ਫੇਰ ਤੁਹਾਨੂੰ ਆ ਕੇ ਲੁੱਟਾਂਗੇ, ਕੁੱਟਾਂਗੇ। ਹੁਣ ਸਿੱਖਾਂ ਨੇ ਅੱਜ ਦੇ ਦਿਨ ਸੋਲਾਂ ਮਈ ਸਤਾਰਾਂ ਸੌ ਛਿਆਹਠ ਈਸਵੀ ਨੂੰ ਸਿੱਖਾਂ ਨੇ ਇੱਕ ਵਾਰੀ ਫੇਰ Delhi ਦੇ ਪਹਾੜਗੰਜ ਇਲਾਕੇ ਦੇ ਉੱਤੇ ਆ ਕੇ ਹਮਲਾ ਕੀਤਾ। ਜਦੋਂ ਹਮਲਾ ਕੀਤਾ ਸਿੱਖਾਂ ਨੇ ਤੇ ਫਿਰ ਇੱਥੇ ਦੇ ਅਹਿਲਕਾਰਾਂ ਨੂੰ, ਹਾਕਮਾਂ ਨੂੰ ਸਿੱਖਾਂ ਨੇ ਲੁੱਟਿਆ। ਕੁਝ ਇਹਨਾਂ ਦਾ ਮਾਲ, ਕੁਝ ਸਰਕਾਰੀ ਖਜ਼ਾਨਾ ਸਿੱਖ ਲੁੱਟ ਕੇ ਵਾਪਸ ਪੰਜਾਬ ਦੀ ਧਰਤੀ ਨੂੰ ਆ ਜਾਂਦੇ ਆ। ਇਹ ਬਸ ਇਸ ਗੱਲ ਕਰਕੇ ਹੀ ਸਿੱਖਾਂ ਦਾ ਖੌਫ Delhi 'ਚ ਬਣਿਆ ਰਹਿੰਦਾ ਸੀਗਾ। ਸੋ ਜ਼ਰੂਰ ਆਪਣੇ ਬੱਚਿਆਂ ਨੂੰ ਸਿੱਖਾਂ ਦੇ ਇਤਿਹਾਸ ਨਾਲ ਜੁੜੇ ਹੋਏ ਇਹ ਪੰਨੇ ਜ਼ਰੂਰ ਪੜ੍ਹਾਓ। ਸਾਡੇ ਚੈਨਲ aad sach studios ਦੇ ਵਿੱਚ ਰੋਜ਼ ਦਾ ਇਤਿਹਾਸ ਲੈ ਕੇ ਅਸੀਂ ਹਾਜ਼ਰ ਹੋ ਰਹੇ ਹਾਂ ਆਪ ਦੀ ਸੇਵਾ ਦੇ ਵਿੱਚ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਓ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ, ਸਾਰੇ ਇਤਿਹਾਸ ਦੇ ਵਰਕੇ, ਸਾਰੇ ਇਤਿਹਾਸ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਗੁਰੂ ਮਾਲਕ ਮਿਹਰਮਤ ਕਰਨ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।